ਪਹਿਲੇ ਦਿਨ ਨੈਰੇਟਿਵ ਸਿਰਜਿਆ ਆਈਐਸਆਈ, ਅੱਜ ਦੀਆਂ ਅਖਬਾਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ। ਹੁਣ ਮਜੀਠੀਆ ਸਾਹਿਬ ਪਹਿਲਾਂ ਤੇ ਇਹ ਦੱਸਣ ਵੀ ਇਨਡਾਇਰੈਕਟਲੀ ਇਹ ਮੰਨ ਲਿਆ ਜਾਵੇ ਵੀ ਆਪ ਸਰਕਾਰ ਨੂੰ ਵੀ ਆਈਐਸਆਈ ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ। ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ, ਇਹਦਾ ਮਤਲਬ ਇਹ ਵੀ ਮੰਨ ਲਈਏ ਪੰਜਾਬ ਪੁਲਿਸ ਦੀ ਇਹ ਵੀ ਨੂੰ ਆਈਐਸਆਈ ਚਲਾ ਰਹੀ। ਇਹ ਸਭ ਬੇਬੁਨਿਆਦ ਨੇ। ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕੁ ਅਸੀਂ ਭਾਈ ਨਰਾਇਣ ਸਿੰਘ ਚੌੜੇ ਦੇ ਨਾਲ ਤੁਰੇ ਆ, ਉਹ ਨਾ ਵਿਕਣ ਵਾਲਾ ਬੰਦਾ ਆ, ਨਾ ਝੁਕਣ ਵਾਲਾ ਬੰਦਾ ਆ। ਮੈਂ ਤਾਂ ਅੱਗੇ ਦੱਸ ਚੁੱਕਿਆ ਹਾਂ, ਭਾਵਨਾਵਾਂ ਇਹਨਾਂ ਦੀਆਂ ਬਾਦਲ ਤੇ ਗੋਲੀ ਚੱਲਿਆ ਆਪ ਤੋਂ ਹੋਈਆਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਉਹਦੇ ਤੇ ਨਹੀਂ ਹੋਈਆਂ।
ਨਰਾਇਣ ਸਿੰਘ ਚੌੜਾ ਨੇ ਸ਼ਹੀਦ ਹੋ ਗਏ ਉਦੋਂ ਗੋਲੀ ਚਲਾਉਣਾ ਇਹ ਜਗ੍ਹਾ ਨੂੰ ਚੋਣ ਜਿਹੜੀ ਆ ਸਹੀ ਮੰਨਦੇ ਹੋ?
ਮੈਂ ਇਹ ਕਹਿ ਰਿਹਾ ਵੀ ਇਹ ਇੱਕ ਬੜਾ ਅਹਿਮ ਇਸ਼ੂ ਆ ਜਿਹੜਾ ਆ ਰਿਹਾ ਆ ਕਿ ਜਗ੍ਹਾ ਠੀਕ ਨਹੀਂ ਆ। ਮੈਂ ਫੇਰ ਦੱਸ ਚੁੱਕਿਆ ਵੀ ਇਹ ਗੋਲੀ ਆਮ ਬੰਦੇ ਵੱਲੋਂ ਨਹੀਂ ਚਲਾਈ ਗਈ। ਇਸ ਦਾ ਸਹੀ ਜਵਾਬ ਭਾਈ ਨਰਾਇਣ ਸਿੰਘ ਚੌੜਾ ਹੀ ਦੇਣਗੇ ਵੀ ਉਹਨਾਂ ਨੇ ਇੰਨਾ ਐਕਸਟ੍ਰੀਮ ਸਟੈਪ ਕਿਉਂ ਲਿਆ ਆ। ਔਰ ਅਕਾਲ ਤਖਤ ਸਾਹਿਬ ਨੂੰ ਨਹੀਂ, ਮੈਂ ਦੱਸਦਾ, ਮੈਂ ਅਕਾਲ ਤਖਤ ਸਾਹਿਬ ਨੂੰ ਇਹ ਅਪੀਲ ਕਰਦਾ, ਜਦੋਂ ਅਕਾਲ ਤਖਤ ਸਾਹਿਬ ਇਹਦੇ ਵਿੱਚ ਬੋਲ ਪਿਆ ਆ, ਆ ਗਿਆ ਆ, ਤੇ ਅਕਾਲ ਤਖਤ ਸਾਹਿਬ ਨੇ ਚਾਹੀਦਾ ਆ ਕਿ ਬਾਕੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੋਵੇ, ਘੱਟੋ ਘੱਟ ਇਸ ਇਸ਼ੂ ਨੂੰ ਲੈ ਕੇ ਵੀ ਉਹਨਾਂ ਨੇ ਇਹ ਜਗ੍ਹਾ ਕਿਉਂ ਚੁਣੀ, ਇਹਦੇ ਬਾਰੇ ਅਕਾਲ ਤਖਤ ਸਾਹਿਬ ਭਾਈ ਨਰਾਇਣ ਸਿੰਘ ਚੌੜਾ ਨੂੰ ਆਪ ਪੁੱਛਣ, ਨਾ ਕਿ ਕਿਸੇ ਦੁਨਿਆਵੀ ਅਦਾਲਤ ਤੋਂ। ਮੈਂ ਇਹਦੇ ਬਾਰੇ ਕੋਈ ਨਿੱਜੀ ਰਾਏ ਨਹੀਂ ਦੇਣੀ, ਠੀਕ ਹੈ ਕਿ ਨਹੀਂ, ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਭਾਈ ਨਰਾਇਣ ਸਿੰਘ ਚੌੜਾ ਪਿਛਲੇ 50 ਸਾਲਾਂ ਤੋਂ ਦ੍ਰਿੜਤਾ ਦੇ ਨਾਲ, ਔਰ ਮੈਂ ਬਹੁਤ ਵਾਰੀ ਖੁਦ ਵੀ ਮਹਿਸੂਸ ਕੀਤਾ ਆ, ਜਿੱਥੇ ਕਿਤੇ ਸਾਡੇ ਕੋਲੋਂ ਅਵਗਿਆ ਹੁੰਦੀ ਸੀ ਤੇ ਸਾਨੂੰ ਉਹ ਖੁਦ ਕਹਿ ਦਿੰਦੇ ਵੀ ਤੂੰ ਇੱਥੇ ਮਰਿਆਦਾ ਦੇ ਵਿੱਚ ਉਲੰਘਣਾ ਕੀਤੀ ਹੈ। ਬਹੁਤ ਵਾਰ ਸਾਨੂੰ ਭਾਈ ਨਰਾਇਣ ਸਿੰਘ ਚੌੜਾ ਨੇ ਟੋਕਿਆ ਆ, ਪਰ ਐਸੇ ਬੰਦੇ ਨੂੰ ਵੀ ਇੰਨਾ ਐਕਸਟ੍ਰੀਮ ਸਟੈਪ ਲੈਣਾ ਪਿਆ। ਇਹਦਾ ਸਹੀ ਜਵਾਬ ਭਾਈ ਨਰਾਇਣ ਸਿੰਘ ਚੌੜਾ ਦੇਣਗੇ, ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਬਿੱਟੂ ਵੱਲੋਂ ਇੱਕ ਤੰਜ ਵੀ ਕੱਸਿਆ ਗਿਆ ਔਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ akali dal ਵੱਲੋਂ ਨਰਾਇਣ ਸਿੰਘ ਚੌੜਾ ਦਾ ਸਨਮਾਨ ਕੀਤਾ ਜਾਣਾ ਚਾਹੀਦਾ। ਤੁਸੀਂ ਇਸ ਬਿਆਨ ਨੂੰ
ਕੀ ਕਰਨਾ ਚਾਹੀਦਾ?
ਸਨਮਾਨ ਕੀਤਾ ਜਾਣਾ ਚਾਹੀਦਾ।
ਸਨਮਾਨ ਕਰਨਾ ਚਾਹੀਦਾ ਨਰਾਇਣ ਸਿੰਘ ਚੌੜਾ।
ਕਿਹਨੇ ਕਿਹਾ?
ਇਹ ਰਵਨੀਤ ਬਿੱਟੂ ਨੇ।
ਕੋਈ ਬੰਦਾ ਤੇ ਚੱਜ ਦਾ ਲੱਭੀਏ ਅਸੀਂ, ਉਹ ਤੇ ਹਰ ਗੱਲ ਦੇ ਉੱਤੇ ਟੰਗ ਅੜਾਉਣ ਦਾ ਉਹਦਾ ਕੰਮ ਆ, ਕਦੀ ਕਾਂਗਰਸ ਤੇ ਕਦੀ ਭਾਜਪਾ ਨੂੰ, ਕਦੀ ਸਿੱਖਾਂ ਦੀ ਕੋਈ ਚੱਜ ਦੀ ਚੀਜ਼ 'ਚ ਵੇਖਿਆ? ਉਹਨੂੰ ਜੋ ਕਹਿੰਦਾ ਕਹਿੰਦਾ ਰਹਿਣ ਦੋ।
ਮਾਨ ਸਾਹਿਬ ਜੀ, ਨਰਾਇਣ ਸਿੰਘ ਚੌੜੇ ਨੇ ਇਹੋ ਜਿਹਾ ਕੰਮ ਕੀਤਾ ਕਿ ਜਿਹੜਾ ਉਹਨੂੰ ਪੰਥ ਵਿੱਚ ਛੇਕਿਆ ਜਾਵੇ?
ਇਹ ਤੇ ਛੇਕ ਕੇ ਵੇਖ ਲੈਣ, ਫਿਰ ਪੰਥ ਦੱਸ ਦੇਗਾ ਵੀ ਉਹਨੇ ਗਲਤ ਕੀਤਾ ਕਿ ਸਹੀ ਕੀਤਾ। ਇਹਦਾ ਦੇਖੋ, ਇਹ ਕੋਈ ਚੈਲੰਜ ਨਹੀਂਗਾ ਅਕਾਲ ਤਖਤ ਸਾਹਿਬ ਨੂੰ, ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਕਹਿ ਰਹੇ ਛੇਕਣਾ ਜਾਣਾ ਚਾਹੀਦਾ। ਜਿਹੜੇ ਬੰਦੇ ਨੂੰ ਛੇਕਿਆ ਜਾਣਾ ਚਾਹੀਦਾ, ਉਹਨੂੰ ਤੁਸੀਂ ਨਿਮਾਣਾ ਬਣਾ ਕੇ ਰੱਖਤਾ।
ਉਹ ਕਹਿੰਦੇ ਨਰਾਇਣ ਸਿੰਘ ਚੌੜਾ ਦੀ ਮਦਦ ਪੁਲਿਸ ਨੇ ਵੀ ਕੀਤੀ ਹੈ।
ਇਹ ਤਾਂ ਪੁਲਿਸ ਜਵਾਬ ਦੇਵੇ। ਔਰ ਪਰ ਮੈਂ ਇੱਥੇ, ਹਾਂ, ਇਹ ਗੱਲ ਬੜੀ ਆ ਰਹੀ ਹੈ ਖਤਰਨਾਕ। ਪਹਿਲੇ ਦਿਨ ਨੈਰੇਟਿਵ ਸਿਰਜਿਆ ਆਈਐਸਆਈ, ਅੱਜ ਦੀਆਂ ਅਖਬਾਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ। ਹੁਣ ਮਜੀਠੀਆ ਸਾਹਿਬ ਪਹਿਲਾਂ ਤੇ ਇਹ ਦੱਸਣ ਵੀ ਇਨਡਾਇਰੈਕਟਲੀ ਇਹ ਮੰਨ ਲਿਆ ਜਾਵੇ ਵੀ ਆਪ ਸਰਕਾਰ ਨੂੰ ਵੀ ਆਈਐਸਆਈ ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ। ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ, ਇਹਦਾ ਮਤਲਬ ਇਹ ਵੀ ਮੰਨ ਲਈਏ ਪੰਜਾਬ ਪੁਲਿਸ ਦੀ ਇਹ ਵੀ ਨੂੰ ਆਈਐਸਆਈ ਚਲਾ ਰਹੀ।
ਇਹ ਸਭ ਬੇਬੁਨਿਆਦ ਨੇ। ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕੁ ਅਸੀਂ ਭਾਈ ਨਰਾਇਣ ਸਿੰਘ ਚੌੜੇ ਦੇ ਨਾਲ ਤੁਰੇ ਆ, ਉਹ ਨਾ ਵਿਕਣ ਵਾਲਾ ਬੰਦਾ ਆ, ਨਾ ਝੁਕਣ ਵਾਲਾ ਬੰਦਾ ਆ। ਜੇ ਉਹਨੇ ਕੋਈ ਐਕਸ਼ਨ ਕੀਤਾ ਆ ਤੇ ਉਹ ਬਲੰਟਲੀ ਪੂਰਾ ਹਿੱਕ ਠੋਕ ਕੇ ਉਸ ਚੀਜ਼ ਨੂੰ ਐਡਮਿਟ ਕਰੇਗਾ, ਸਾਨੂੰ ਇਹ ਯਕੀਨ ਆ। ਔਰ ਇਹੋ ਜਿਹੇ ਬੇਬੁਨਿਆਦ ਲਾ ਕੇ ਉਸ ਦੀ ਕਰੈਕਟਰ ਅਸੈਸੀਨੇਸ਼ਨ ਨਾ ਕੀਤੀ ਜਾਵੇ। ਉਸਨੇ ਇੱਕ ਰੰਜ ਦੇ ਵਿੱਚੋਂ, ਇੱਕ ਰੋਸ ਦੇ ਵਿੱਚੋਂ ਇਹ ਕਦਮ ਚੁੱਕਿਆ ਆ ਉਹਨਾਂ ਨੇ, ਨਾ ਕਿ ਕਿਸੇ ਦੇ ਇਸ਼ਾਰਿਆਂ ਦੇ ਉੱਤੇ। ਜੇ ਇਸ਼ਾਰਿਆਂ ਤੇ ਚੱਲਣ ਵਾਲੇ ਹੁੰਦੇ ਨਾ, ਤੇ ਅੱਜ ਉਹ akali dal ਦੇ ਵਿੱਚ ਬੈਠੇ ਹੁੰਦੇ, ਕਿਉਂਕਿ akali dal ਅੱਜ ਸਾਰਾ ਹੀ ਉਹ ਵਾ ਜਿਹੜਾ ਕਦੀ ਕਦੀ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਨੇ, ਮੂਵਮੈਂਟ ਦੀ ਪੈਰਵਾਈ ਕਰਦੇ ਸੀ, ਤੇ ਜਿੱਦਣ ਵਿਕਣ ਦਾ ਮੌਕਾ ਮਿਲਿਆ ਤੇ ਐ ਵਿਕੇ ਨੇ ਐ। ਤੇ ਜੇ ਭਾਈ ਨਰਾਇਣ ਸਿੰਘ ਚੌੜਾ ਵਿਕਣ ਵਾਲਾ ਹੁੰਦਾ ਨਾ, ਤੇ ਹੁਣ ਉਹ akali dal ਦੇ ਕਿਸੇ ਅਹਿਮ ਪਲੇਟਫਾਰਮ ਦੇ ਉੱਤੇ ਬੈਠਾ ਹੁੰਦਾ ਵਿਕ ਕੇ।
ਠੀਕ ਹੈ ਜੀ, thank you.